ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਅੱਜ ਦੋਸਤੋ ਆਪਾਂ ਵੀਡੀਓ ਨੰਬਰ 6 ਲਿਆ ਕੇ ਆਏ ਆ। ਇਸ ਤੋਂ ਪਹਿਲਾਂ ਆਪਾਂ 5 ਵੀਡੀਓ ਬਣਾ ਲਈਆਂ। ਤੁਸੀਂ ਜੇਕਰ ਉਹ ਵੀਡੀਓਜ਼ ਨਹੀਂ ਦੇਖੀਆਂ ਪਹਿਲਾਂ ਜਾ ਕੇ ਉਹ ਜ਼ਰੂਰ ਦੇਖੋ, ਕਿਉਂਕਿ ਉਹਦੇ ਵਿੱਚ ਆਪਾਂ ਅਲੱਗ-ਅਲੱਗ ਟੌਪਿਕ ਜਿੱਦਾਂ ਕਿ history, polity, economics, current affair ਤੇ ਸਟੈਟਿਕ GK ਦੀ ਵੀਡੀਓ ਬਣਾਈ ਆ ਕਿ ਤੁਸੀਂ ਕਿਹੜੇ-ਕਿਹੜੇ source Follow ਕਰਕੇ ਤੁਸੀਂ ਆਪਣੇ ਤਿਆਰੀ ਨੂੰ ਇੱਕ ਨਵਾਂ ਟੱਚ ਦੇ ਸਕਦੇ ਹੋ, ਠੀਕ ਆ। ਇੱਕ ਫਾਈਨਲ ਟੱਚ ਦੇਣ ਲਈ ਜਾਂ ਤੁਹਾਨੂੰ ਕਈ ਵਾਰ ਸਟਾਰਟਿੰਗ ਕਰਨੀ ਹੁੰਦੀ ਆ, ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ source ਨੂੰ ਅਸੀਂ Follow ਕਰੀਏ, YouTube channel ਜਾਂ ਬੁੱਕ ਲਿਸਟ ਕਿਹੜੀ Follow ਕਰੀਏ, ਉਹ ਆਪਾਂ ਇਸ ਵੀਡੀਓ 'ਚ ਜ਼ਿਕਰ ਕਰਾਂਗੇ। ਅੱਜ ਦਾ ਜੀ ਆਪਣਾ ਮੋਸਟ ਇੰਪੋਰਟੈਂਟ ਟੌਪਿਕ ਆ ਜੀ Invironment issue. ਇਹਨੂੰ ਲੈ ਕੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਕਿ Invironment issue ਅਸੀਂ ਕਿੱਥੋਂ ਕਰੀਏ। ਹੁਣ ਇਸ ਵੀਡੀਓ ਦੇ ਵਿੱਚ, ਛੋਟੀ ਜਿਹੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਇਹਦੇ ਵਿੱਚ ਤੁਸੀਂ ਕਿਹੜੇ-ਕਿਹੜੇ ਟੌਪਿਕ ਕਰਨੇ ਨੇ PSSSB ਦੇ ਪੇਪਰਾਂ ਲਈ, ਪੰਜਾਬ ਪੁਲਿਸ ਦੇ ਪੇਪਰਾਂ ਲਈ, ਜਾਂ ਕਿਸੇ ਦਾ PPSC ਦਾ ਵੀ ਕੋਈ ਪੇਪਰ ਹੁੰਦਾ ਵਾ ਉਹਦੇ ਲਈ ਵੀ ਤੁਸੀਂ ਕਿਹੜਾ ਕਰ ਸਕਦੇ ਹੋ, ਮੇਨ ਯਾਨੀ ਕਿ PSSSB ਤੇ ਪੰਜਾਬ ਪੁਲਿਸ ਦੇ ਪੇਪਰਾਂ ਲਈ। ਹੁਣ ਜੀ ਇਹਦੇ ਵਿੱਚ ਪਹਿਲਾ ਹੁੰਦਾ ਜੀ Invironment related ਤੁਹਾਨੂੰ ਟਰਮਸ ਯਾਦ ਹੋਣੀਆਂ ਚਾਹੀਦੀਆਂ ਨੇ ਕਿ ਹਾਂਜੀ ਇਹਦੀਆਂ ਕਿਹੜੀਆਂ-ਕਿਹੜੀਆਂ ਟਰਮਸ ਹੁੰਦੀਆਂ ਨੇ। Invironment related current affairs ਕੋਈ ਵੀ ਆਉਂਦਾ ਵਾ ਹੈ ਨਾ, ਤਾਂ ਉਹ ਵੀ ਤੁਹਾਡੇ ਦਿਮਾਗ ਦੇ ਵਿੱਚ ਹੋਣਾ ਚਾਹੀਦਾ ਵਾ, ਕਿਉਂਕਿ ਲਾਸਟ 6 ਮਹੀਨੇ ਤੋਂ 1 ਸਾਲ ਤੱਕ ਦੇ Invironment ਦੇ ਨਾਲ ਰਿਲੇਟਡ ਕੋਈ ਕਰੰਟ ਅਫੇਅਰ ਬਣਦਾ ਤਾਂ ਉਹ ਵੀ ਪੇਪਰ ਦੇ ਵਿੱਚ ਪੁੱਛਿਆ ਜਾਂਦਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਕਰੰਟ ਅਫੇਅਰਸ ਕਾਫੀ ਆ ਰਹੇ ਨੇ ਹੈ ਨਾ, ਚਾਹੇ PSSSB ਦੇ ਪੇਪਰ ਆ ਚਾਹੇ ਪੰਜਾਬ ਪੁਲਿਸ ਦੇ ਪੇਪਰ ਆ, ਤਾਂ ਤੁਹਾਨੂੰ ਇਹ ਕਰੰਟ ਅਫੇਅਰਸ ਨਾਲ ਅਪ ਟੂ ਡੇਟ ਰਹਿਣਾ ਪਿਆ। ਆਪਾਂ ਕਰਵਾ ਰਹੇ ਹਾਂ ਨਾਲ ਦੀ ਨਾਲ ਜਿਹੜੇ ਮੰਥਲੀ ਕਰੰਟ ਅਫੇਅਰਸ ਹੁੰਦੇ ਆ, ਤੁਸੀਂ ਉੱਥੋਂ Follow ਕਰ ਸਕਦੇ ਆ। ਹੁਣ Invironment ਦੇ ਨਾਲ ਰਿਲੇਟਡ ਗੌਰਮੈਂਟ ਨੇ ਕਿਹੜੀਆਂ-ਕਿਹੜੀਆਂ ਪਾਲਿਸੀਆਂ ਜਾਂ ਐਕਟ ਪਿਛਲੇ ਸਾਲਾਂ ਦੇ ਵਿੱਚ ਬਣਾਏ ਨੇ, ਸਟੈਟਿਕ ਫੈਕਟ ਤੁਹਾਨੂੰ ਯਾਦ ਹੋਣੇ ਚਾਹੀਦੇ ਆ, ਜਾਂ ਗੌਰਮੈਂਟ ਕੋਈ ਕਰੰਟ ਦੇ ਵਿੱਚ ਕੋਈ ਪਾਲਿਸੀ ਬਣਾਉਂਦੀ ਆ ਜਾਂ ਕੋਈ ਐਕਟ ਅਮੈਂਡ ਕਰਦੀ ਆ ਜਾਂ ਕੋਈ ਪਾਲਿਸੀ ਨਵੀਂ ਬਣਦੀ ਆ ਹੈ ਨਾ Invironment ਦੇ ਨਾਲ ਰਿਲੇਟਡ, ਤਾਂ ਉਹ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਕੁਐਸਚਨ ਹੀ ਯਾਦ ਕਰਨਾ। ਮਤਲਬ ਕਿ ਪੜ੍ਹਨ ਨੂੰ ਲੈ ਕੇ Invironment ਦਾ ਬਹੁਤ ਵੱਡਾ ਟੌਪਿਕ ਆ, ਜੇਕਰ ਤੁਸੀਂ ਪੜ੍ਹਨ ਬੈਠੋਗੇ ਤਾਂ ਤੁਸੀਂ ਨਹੀਂ ਨਿਬੇੜ ਸਕਦੇ ਇਹਨੂੰ, ਪਰ ਆਪਾਂ ਸਿਰਫ ਉਹ ਚੀਜ਼ Follow ਕਰਨੀ ਆ ਜਿਹੜੀ ਆਪਣੇ ਪੇਪਰਾਂ ਦੇ ਵਿੱਚ ਪੁੱਛੀ ਜਾਂਦੀ ਆ, ਠੀਕ ਆ। ਇੰਸਟੀਟਿਊਸ਼ਨ ਜਿਹੜੇ ਹੈਗੇ ਨੇ ਹੈ ਨਾ Invironment ਦੇ ਨਾਲ ਰਿਲੇਟਡ, ਚਾਹੇ ਫੋਰੈਸਟ ਰਿਸਰਚ ਇੰਸਟੀਟਿਊਟ ਹੋ ਗਿਆ ਜਾਂ Invironment ਦੇ ਨਾਲ ਰਿਲੇਟਡ ਕੋਈ ਵੀ ਮਤਲਬ ਇੰਸਟੀਟਿਊਟ ਆ, ਉਹਦੀ ਤੁਹਾਨੂੰ ਹੈੱਡਕੁਆਟਰ ਜਾਂ ਉਹਦਾ ਸਥਾਪਨਾ ਦਿਵਸ ਪਤਾ ਹੋਣਾ ਚਾਹੀਦਾ ਵਾ। ਹੁਣ ਅੱਗੇ ਆ ਜਾਂਦਾ ਜੀ ਇਕੋਲੋਜੀ, ਇੱਕ ਟੌਪਿਕ ਆਉਂਦਾ ਵਾ Invironment ਦੇ ਵਿੱਚ, ਇਹ ਵੀ ਯਾਦ ਹੋਣਾ ਚਾਹੀਦਾ ਤੁਹਾਨੂੰ, ਠੀਕ ਆ। ਈਕੋ ਸਿਸਟਮ ਵੀ ਤੁਸੀਂ ਯਾਦ ਕਰਨਾ, ਠੀਕ ਆ। ਅਤੇ ਵੈਟਲੈਂਡਸ ਇੰਡੀਆ ਦੀਆਂ, ਠੀਕ ਆ, ਇਹ ਵੀ ਤੁਹਾਨੂੰ ਹੋਣੀਆਂ ਚਾਹੀਦੀਆਂ ਨੇ ਯਾਦ। ਅਤੇ ਬਾਇਓਡਾਇਵਰਸਿਟੀ ਟੌਪਿਕ ਆ, ਇਹ ਵੀ ਕਰਨਾ ਪੈਣਾ, ਪੋਲੂਸ਼ਨ ਕਰਨਾ ਪੈਣਾ, ਅਤੇ ਕਲਾਈਮੇਟ ਚੇਂਜ ਅਤੇ ਗਲੋਬਲ ਵਾਰਮਿੰਗ, ਇਹਨਾਂ 'ਤੇ ਵੀ ਤੁਹਾਨੂੰ ਧਿਆਨ ਦੇਣਾ ਪੈਣਾ। ਇਹ ਵਾਲੇ 9 ਟੌਪਿਕ ਆ, ਜੇਕਰ ਤੁਸੀਂ ਇਹ 9 ਟੌਪਿਕ ਚੰਗੀ ਤਰ੍ਹਾਂ ਕਰ ਲਓਗੇ ਤਾਂ PSSSB ਦੇ ਪੰਜਾਬ ਪੁਲਿਸ ਦੇ ਪੇਪਰਾਂ ਦੇ ਵਿੱਚ ਜਿਹੜੇ 1 2 3 ਕੁਐਸਚਨ Invironment ਦੇ ਬਣਦੇ ਨੇ, ਇਹਨਾਂ ਟੌਪਿਕਸ ਦੇ ਵਿੱਚੋਂ ਹੀ ਪੁੱਛੇ ਜਾਂਦੇ ਨੇ, ਠੀਕ ਆ। ਸੋ ਇਹ ਤੁਸੀਂ ਚੰਗੀ ਤਰ੍ਹਾਂ ਕਰਨੇ ਨੇ, ਚੰਗੀ ਤਰ੍ਹਾਂ ਕਰਨੇ ਨੇ ਮਤਲਬ ਹੈ ਨਾ। ਅਤੇ ਬੇਸਿਕ ਪਹਿਲਾਂ ਬੇਸਿਕ ਕਰਨਾ ਵਾ, ਫਿਰ ਤੁਸੀਂ ਹੌਲੀ ਹੌਲੀ ਸਟੈਪ ਵਾਈਜ਼ ਅੱਗੇ ਜਾਣਾ ਵਾ, ਹੈ ਨਾ। ਹੁਣ ਇਹਦੇ ਲਈ ਤੁਸੀਂ ਫ੍ਰੀ YouTube channel ਕਿਹੜਾ Follow ਕਰ ਸਕਦੇ ਆ? ਇੱਕ ਜੀ YouTube 'ਤੇ ਚੈਨਲ ਆ ਜੀ ਆਪਣਾ Environmental issue by Magnet Brains, ਇਹ ਚੈਨਲ ਆ। ਮੈਂ ਇਹਨਾਂ ਦੀਆਂ ਵੀਡੀਓਜ਼ ਚੈੱਕ ਕੀਤੀਆਂ ਜੀ, ਸੋ ਵਧੀਆ ਵਧੀਆ ਵੀਡੀਓਜ਼ ਆ ਇਹਨਾਂ ਦੀਆਂ। ਤਾਂ ਇਹ ਜਿਹੜੇ ਟੌਪਿਕ ਮੈਂ ਤੁਹਾਨੂੰ ਦੱਸੇ ਨੇ ਉੱਪਰਲੇ, ਕਾਫੀ ਟੌਪਿਕ ਇਹਦੇ ਵਿੱਚੋਂ ਕਵਰ ਹੋ ਰਹੇ ਨੇ। ਤੁਸੀਂ YouTube ਤੇ ਫ੍ਰੀ ਆਫ ਕਾਸਟ ਕਰ ਸਕਦੇ ਹੋ। ਇਹੋ ਜਿਹੇ ਟੌਪਿਕ ਲਈ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਸਿੱਧਾ ਬੁੱਕ ਚੱਕੋਗੇ ਤਾਂ ਤੁਸੀਂ ਥੋੜ੍ਹਾ ਬਹੁਤ ਕਨਫਿਊਜ਼ ਹੋਵੋਗੇ। ਥੋੜ੍ਹੀ ਜਿਹੀ ਕੰਸੈਪਚੁਅਲ ਚੀਜ਼ ਆ ਇਹ, ਠੀਕ ਆ, ਫੈਕਚੁਅਲ ਚੀਜ਼ ਨਹੀਂ ਗੀ ਕਿ ਹਾਂਜੀ ਤੁਸੀਂ ਯਾਦ ਕੀਤੀ, ਰੱਟਾ ਮਾਰੀ ਤੇ ਤੁਹਾਨੂੰ ਯਾਦ ਹੋ ਗਈ। ਇਹਨੂੰ ਤੁਹਾਨੂੰ ਥੋੜ੍ਹਾ ਜਿਹਾ ਇੱਕ ਵਾਰੀ ਸਮਝਣਾ ਪੈਣਾ ਮੈਂ ਕਿਤੋਂ, ਤੇ ਸਮਝਣ ਤੋਂ ਬਾਅਦ ਤੁਸੀਂ ਜਦੋਂ ਬੁੱਕ ਚੱਕੋਗੇ ਤਾਂ ਤੁਹਾਡੇ ਲਈ ਬਹੁਤ ਈਜ਼ੀ ਹੋ ਜਾਏਗਾ, ਠੀਕ ਆ। ਇਹ YouTube channel ਆ, ਫ੍ਰੀ ਦੇ ਉੱਤੇ ਤੁਹਾਨੂੰ ਵੀਡੀਓਜ਼ ਮਿਲਣਗੀਆਂ। ਇਹਦੇ ਉਹ ਟੌਪਿਕ ਜਿਹੜੇ ਉੱਪਰ ਵਾਲੇ ਮੈਂ ਤੁਹਾਨੂੰ ਦੱਸੇ ਨੇ, ਕਾਫੀ ਟੌਪਿਕ ਇਹਦੇ ਚੋਂ ਕਵਰ ਹੋਣਗੇ, ਦੋ ਤਿੰਨ ਟੌਪਿਕਸ ਨੂੰ ਛੱਡ ਕੇ, ਉਹ ਤੁਸੀਂ ਇੱਥੋਂ ਕਰ ਸਕਦੇ ਹੋ। ਹੁਣ Environmental issue ਬਾਏ ਰੇਤੂ ਰੱਤੇਵਾਲ ਨਾਮ ਦਾ ਇੱਕ YouTube channel ਆ। ਜਦੋਂ ਤੁਸੀਂ YouTube ਤੇ ਸਰਚ ਮਾਰੋਗੇ ਤਾਂ ਤੁਹਾਨੂੰ ਇਹ ਮਿਲ ਜਾਏਗਾ। ਸੋ ਇੰਗਲਿਸ਼ ਤੇ ਹਿੰਦੀ ਚ ਆ ਬਟ ਇਹ ਕੰਟੈਂਟ, ਤਾਂ ਤੁਸੀਂ ਇਹਨਾਂ ਤੋਂ ਕਰ ਸਕਦੇ ਹੋ। ਵਧੀਆ ਚੈਨਲ ਹੈ, ਮੈਂ ਥੋੜ੍ਹਾ ਕੰਟੈਂਟ ਚੈੱਕ ਕੀਤਾ ਵਾ ਇਹਨਾਂ ਦਾ, ਤਾਂ ਵਧੀਆ, ਤੁਸੀਂ ਇਹਨਾਂ ਤੋਂ ਫੋਲੋ ਕਰ। ਇਹ ਟੌਪਿਕ ਇਹਨਾਂ ਨੇ ਵਧੀਆ ਤਰੀਕੇ ਨਾਲ ਕਰਵਾਏ ਹੋਏ ਨੇ, ਹਨਾ। ਇਸ ਤੋਂ ਇਲਾਵਾ ਜਿੱਦਾਂ ਕਿ ਮੈਂ ਤੁਹਾਨੂੰ ਉੱਪਰ ਆਹ ਸਾਰੇ ਟੌਪਿਕ ਦਿੱਤੇ ਹੋਏ ਨੇ, ਹਨਾ, ਇਹ ਟੌਪਿਕ ਸਿੱਧੇ ਤੁਸੀਂ YouTube ਦੇ ਉੱਤੇ ਸਰਚ ਬਾਕਸ ਦੇ ਉੱਤੇ ਸਰਚ ਮਾਰਨੇ ਆ, ਤੁਹਾਡੇ ਸਾਹਮਣੇ ਵੀਡੀਓਜ਼ ਖੁੱਲ ਜਾਣਗੀਆਂ। ਤਾਂ ਉਹਨਾਂ ਵੀਡੀਓਜ਼ ਦੇ ਵਿੱਚੋਂ ਤੁਸੀਂ ਦੇਖਣਾ ਕਿ ਕਿਹੜੀ ਵੀਡੀਓ ਸਹੀ ਆ, ਠੀਕ ਆ। ਸੋ ਕੋਸ਼ਿਸ਼ ਕਰੋ ਇਹਦੇ ਨਾਲ ਰਿਲੇਟਡ ਨਾ ਜਦੋਂ ਤੁਸੀਂ ਇਹੋ ਜਿਹੀਆਂ ਵੀਡੀਓਜ਼ ਕਰਦੇ ਹੋ, ਕਿਉਂਕਿ ਇਹ ਵਾਲਾ ਜਿਹੜਾ ਕੰਟੈਂਟ ਹੁੰਦਾ ਨਾ, ਇਹ ਥੋੜ੍ਹਾ ਔਖਾ ਮਿਲਦਾ ਵਾ, ਹਨਾ। ਤਾਂ ਤੁਸੀਂ ਇੱਕ ਨੋਟਬੁੱਕ ਲੈ ਕੇ ਬੈਠੋ ਅਤੇ ਨਾਲ ਜਿਹੜੀ ਇੰਪੋਰਟੈਂਟ ਚੀਜ਼ਾਂ ਨੇ, ਜਾਂ ਕੋਈ ਸਨ ਆ ਗਿਆ, ਹਨਾ, ਜਾਂ ਕੋਈ ਮਤਲਬ ਕਿਸੇ ਉਹਦਾ ਨਾਮ ਆ ਗਿਆ, ਹਨਾ, ਟਰਮਸ ਦਾ ਰਿਲੇਟਡ ਨਾਮ ਆ ਗਿਆ, ਹਨਾ, ਵੀ ਇਹ ਟਰਮ ਕਿਹਨੇ ਇੰਟਰੋਡਿਊਸ ਕੀਤੀ ਸੀ, ਹਨਾ, ਤਾਂ ਇਹ ਵਾਲੀਆਂ ਚੀਜ਼ਾਂ ਤੁਸੀਂ ਨਾਲ ਦੀ ਨਾਲ ਕਾਪੀ ਦੇ ਉੱਤੇ ਨੋਟ ਕਰੀ ਜਾਣੀਆਂ, ਜਾਂ ਮਤਲਬ ਆਪਦੀ ਭਾਸ਼ਾ 'ਚ ਤੁਸੀਂ ਹੌਲੀ ਹੌਲੀ ਕਰਕੇ ਨੋਟ ਕਰ ਸਕਦੇ ਹੋ, ਜਿਹੜੀਆਂ ਤੁਹਾਨੂੰ ਬਾਅਦ ਵਿੱਚ ਸੌਖਾ ਮਤਲਬ ਤੁਹਾਨੂੰ ਹੋ ਜਾਏਗਾ ਜਦੋਂ ਤੁਸੀਂ ਬੁੱਕ ਤੋਂ ਪੜ੍ਹੋਗੇ, ਠੀਕ ਆ। ਇੱਦਾਂ ਨਹੀਂ ਮੈਂ ਕਹਿੰਦਾ ਕਿ ਬੁੱਕ ਤੋਂ ਪੜ੍ਹਨਾ ਨਹੀਂ ਜ਼ਰੂਰੀ, ਪਰ ਇੱਕ ਵਾਰੀ ਵੀਡੀਓ ਤੋਂ ਥੋੜ੍ਹੇ ਬਹੁਤ ਨੋਟਸ ਤੁਸੀਂ ਸਿਰਫ ਓਵਰਵਿਊ ਦੇ ਨੋਟਸ ਤੁਸੀਂ ਬਣਾ ਸਕਦੇ ਹੋ, ਠੀਕ ਆ। ਸਰਚ ਕਰਨਾ ਤੁਸੀਂ ਟੌਪਿਕ, ਉਹ ਤੋਂ ਤੁਸੀਂ ਕਰ ਸਕਦੇ ਹੋ। ਹੁਣ ਚੱਲਦੇ ਹਾਂ ਜੀ ਅੱਗੇ। ਬੁੱਕ ਤੁਸੀਂ ਕਿਹੜੀ ਫੋਲੋ ਕਰ ਸਕਦੇ ਹੋ? ਬੁੱਕ ਦੀ ਮੈਂ ਤੁਹਾਨੂੰ ਕਹਾਂਗਾ ਵਿਜ਼ਨ IAS ਦੀ ਇੱਕ ਕੁਇਕ ਰਿਵੀਜ਼ਨ ਦਾ ਮੋਡਿਊਲ ਆਉਂਦਾ ਵਾ। ਇਹਨਾਂ ਦੀ ਵਿਜ਼ਨ IAS ਦੀ ਸਾਈਟ ਦੇ ਉੱਤੇ ਜਦੋਂ ਤੁਸੀਂ ਜਾਓਗੇ ਨਾ, ਤੁਹਾਨੂੰ ਫ੍ਰੀ PDF ਮਿਲ ਜਾਏਗੀ। ਥੱਲੇ ਉਹਨਾਂ ਦਾ ਵੈਸੇ PDF price ਵੀ ਸ਼ਾਇਦ 150-200 ਰੁਪਏ ਦਾ ਦਿੱਤਾ ਹੋਇਆ, ਪਰ ਜਦੋਂ ਤੁਸੀਂ ਉਹਨੂੰ ਡਾਊਨਲੋਡ ਆਪਸ਼ਨ 'ਤੇ ਕਲਿੱਕ ਕਰੋਗੇ ਤਾਂ ਉਹ ਡਾਊਨਲੋਡ ਹੋ ਜਾਏਗੀ, ਠੀਕ ਆ। ਇਹ ਕਰ ਸਕਦੇ ਹੋ ਤੁਸੀਂ। ਇਨਵਾਇਰਮੈਂਟ ਇੰਗਲਿਸ਼ ਦੇ ਵਿੱਚ ਵੀ ਤੁਹਾਨੂੰ ਮਿਲੇਗੀ, ਬਹੁਤ ਵਧੀਆ ਇਹਦੇ ਵਿੱਚ ਕੰਟੈਂਟ ਦਿੱਤਾ ਹੋਇਆ। ਤੁਸੀਂ ਕੁਇਕ ਰਿਵੀਜ਼ਨ ਲਈ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਮਤਲਬ ਕਿ IAS ਦੇ ਜਿਹੜੇ ਮਤਲਬ UPSC ਦੇ ਪੇਪਰ ਦਿੰਦੇ ਨੇ ਜਾਂ PCS ਦਾ ਪੇਪਰ ਦਿੰਦੇ, ਉਹਨਾਂ ਲਈ ਇਹ ਕੁਇਕ ਰਿਵੀਜ਼ਨ ਆ। ਪਰ ਤੁਹਾਡੇ ਲਈ ਜੇਕਰ ਤੁਹਾਡੇ ਪੇਪਰ ਦੇ ਆਪਣੇ ਪੇਪਰ PSSSB Punjab police ਦੇ ਪੇਪਰਾਂ ਲਈ ਇਹ ਸਾਰਾ ਸਿਲੇਬਸ ਆ, ਠੀਕ ਆ। ਸੋ ਉਹਨਾਂ ਦੀ ਕੁਇਕ ਰਿਵੀਜ਼ਨ ਆਪਣੇ ਲਈ ਸਿਲੇਬਸ ਆ, ਪਰ ਉਹਨਾਂ ਦਾ ਸਿਲੇਬਸ ਆਪਾਂ ਸਾਰਾ ਨਹੀਂ ਕਰਨਾ, ਕਿਉਂਕਿ UPSC PCS level ਦੇ ਜੇਕਰ ਤੁਸੀਂ ਬੁੱਕਸ ਨੂੰ ਕੋਈ ਕਿਸੇ ਨੂੰ ਫੋਲੋ ਕਰੋਗੇ ਤਾਂ ਬਹੁਤ ਡੀਪ ਦੇ ਵਿੱਚ ਦਿੱਤਾ ਹੋਇਆ, ਉਹਨਾਂ ਡੀਪ 'ਚ ਆਪਣੇ ਨਹੀਂ ਪੁੱਛਿਆ ਜਾਂਦਾ। ਤਾਂ ਆਪਾਂ ਸਿਰਫ ਉਹਨਾਂ ਦੀ ਕੁਇਕ ਰਿਵੀਜ਼ਨ ਨੂੰ ਆਪਣਾ ਸਿਲੇਬਸ ਸਮਝਣਾ ਵਾ, ਠੀਕ ਆ।
ਤੇ ਉਡਾਨ ਦੀ ਇੱਕ Invironment issue ਦੀ ਬੁੱਕ ਆਉਂਦੀ ਆ ਓਨਲੀ IAS ਦੀ, ਤੁਸੀਂ ਇਹ ਵੀ ਤੁਸੀਂ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰੀ ਥੋੜ੍ਹਾ ਇਹਦਾ ਦਿਖਾ ਦਿੰਦਾ ਵਾਂ ਕਿ ਕੀ ਕੀ ਇਹਦੇ ਵਿੱਚ ਕਵਰ ਹੁੰਦਾ। ਤਾਂ ਦੋਸਤੋ, ਇਹ ਵਾਲੀ ਬੁੱਕ ਦਾ ਮੈਂ ਜ਼ਿਕਰ ਕਰ ਰਿਹਾ ਸੀਗਾ, ਥਿਊਰੀ ਦੀ ਗੱਲ ਕਰ ਰਿਹਾ, ਕੁਇਕ ਰਿਵੀਜ਼ਨ ਮੋਡਿਊਲ ਆ, UPSC ਪ੍ਰੀਲਿਮ ਲਈ ਆ ਵੈਸੇ ਇਹ ਬੁੱਕ, ਪਰ ਇਹ ਸਿਰਫ ਕੁਇਕ ਰਿਵੀਜ਼ਨ ਆ, then ਤੁਹਾਡੇ ਲਈ ਥੋੜ੍ਹਾ ਈਜ਼ੀ ਹੋਏਗਾ, ਠੀਕ ਆ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਕਰ। ਹੁਣ ਦੇਖੋ, ਅੰਡਰਸਟੈਂਡ ਇਕੋਲੋਜੀ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਤੁਹਾਨੂੰ ਕਰਨਾ ਪੈਣਾ, ਈਕੋਸਿਸਟਮ ਵੀ ਤੁਹਾਨੂੰ ਕਰਨਾ ਪੈਣਾ, ਵੈਟਲੈਂਡਸ ਤੁਸੀਂ ਕਰ ਸਕਦੇ ਹੋ, ਬਾਇਓਡਾਇਵਰਸਿਟੀ ਇੱਥੋਂ ਕਰ ਸਕਦੇ ਹੋ, ਕੰਜ਼ਰਵੇਸ਼ਨ ਆਫ। ਹੁਣ ਪਾਲਿਸੀ ਤੇ ਇੰਸਟੀਟਿਊਸ਼ਨਲ ਮੈਜ਼ਰ ਬਹੁਤ ਇੰਪੋਰਟੈਂਟ ਟੌਪਿਕ ਆ, ਤੁਸੀਂ ਇਹ ਵੀ ਕਰ, ਮਤਲਬ ਇੱਥੇ ਤੱਕ ਜੇਕਰ ਤੁਸੀਂ ਦੇਖੋ ਤਾਂ ਸਿਰਫ 91 ਪੇਜ ਬਣਦੇ ਆ। 91 ਪੇਜ ਪੜ੍ਹਨੇ ਤੁਹਾਡੇ ਲਈ ਜ਼ਿਆਦਾ ਮੁਸ਼ਕਲ ਨਹੀਂ ਹੋਣਗੇ ਤੇ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਹੋਇਆ, ਤੁਸੀਂ ਆਰਾਮ ਨਾਲ ਇੱਥੋਂ ਕਰ ਸਕਦੇ ਹੋ। ਹੋਰ ਇਹਦੇ ਵਿੱਚ ਤੁਸੀਂ ਪੋਲਿਊਸ਼ਨ ਕਰ ਸਕਦੇ ਹੋ, ਹੈ ਨਾ, ਤੇ climate change and global warming ਜੇਕਰ ਤੁਸੀਂ ਕਰੋਗੇ ਤਾਂ ਇਹ ਵਾਲੇ ਟੌਪਿਕ ਤੁਸੀਂ ਕਰਨੇ ਨੇ, ਇਹਦੇ ਵਿੱਚੋਂ ਕਵਰ ਹੋ ਜਾਣਗੇ। ਬਾਕੀ ਆ ਥੋੜ੍ਹੇ ਜਿਹੇ ਡੀਪ ਦੇ ਵਿੱਚ ਕਰਵਾਏ ਹੋਏ ਨੇ, ਤੁਸੀਂ ਨਹੀਂ ਵੀ ਕਰੋਗੇ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਇਹ ਵਾਲੇ ਤੁਹਾਨੂੰ ਕਰਨੇ ਪੈਣੇ। ਪੋਲਿਊਸ਼ਨ ਹੋ ਗਿਆ, ਕਲਾਈਮੇਟ ਚੇਂਜ ਤੇ ਗਲੋਬਲ ਵਾਰਮਿੰਗ ਬਹੁਤ ਇੰਪੋਰਟੈਂਟ ਟੌਪਿਕ ਆ। ਹੁਣ ਇਹਦੇ ਵਿੱਚ ਵੀ ਵਧੀਆ ਕਰਵਾਇਆ ਹੋਇਆ ਵਾ ਇਹਨਾਂ ਨੇ, ਤੁਸੀਂ ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਉਹਨਾਂ ਨੇ ਦਿੱਤਾ ਹੋਇਆ ਵਾ। ਤੁਸੀਂ ਇੱਥੋਂ ਤੁਸੀਂ ਕਰਕੇ, ਕਿਉਂਕਿ ਇਹੋ ਜਿਹੇ ਕੁਐਸਚਨ ਪੇਪਰ 'ਚ ਆਉਂਦੇ ਨੇ। ਦੇਖੋ, ਆਹ ਵਾਲਾ ਕੁਐਸਚਨ ਹੁਣ ਰੀਸੈਂਟਲੀ ਪੇਪਰ ਦੇ ਵਿੱਚ ਕਿਸੇ 'ਚ ਪੁੱਛਿਆ ਗਿਆ ਸੀਗਾ, ਤਾਂ ਉਹਨਾਂ ਦੀ ਕੁਇਕ ਰਿਵੀਜ਼ਨ ਨੂੰ ਤੁਸੀਂ ਆਪਣਾ ਫੈਕਚੁਅਲ ਇਨਫੋਰਮੇਸ਼ਨ ਨੂੰ ਤੁਸੀਂ ਕਰਕੇ ਤੁਹਾਡੇ ਲਈ ਈਜ਼ੀ ਰਹੇਗਾ। ਤਾਂ ਵਧੀਆ ਬੁੱਕ ਆ ਇਹ। ਤਾਂ ਸਿਰਫ ਜਿਹੜੇ ਟੌਪਿਕ ਮੈਂ ਤੁਹਾਨੂੰ ਕਹੇ ਨੇ ਉਹੀ ਕਰਨਾ, ਤਾਂ ਥੋੜ੍ਹੇ ਬਹੁਤ ਇਹ 'ਚ ਡਾਇਗਰਾਮਸ ਵਗੈਰਾ ਦਿੱਤੀਆਂ ਹੋਈਆਂ, ਤੁਹਾਡੇ ਲਈ ਕਾਫੀ ਈਜ਼ੀ ਰਹੇਗਾ ਪੜ੍ਹਨਾ ਵੀ, ਕਿਉਂਕਿ ਇਹ ਵੀ ਬੁੱਕ, ਕਿਉਂਕਿ ਨਾ ਬੁੱਕਸ ਦੋ ਤਰ੍ਹਾਂ ਦੀਆਂ ਹੁੰਦੀਆਂ, ਕਈ ਵਾਰ ਕੋਈ ਬੁੱਕ ਇੱਦਾਂ ਦੀ ਹੁੰਦੀ ਆ ਕਿ ਤੁਹਾਨੂੰ ਲੱਗੇਗੀ ਯਾਰ ਵੀ ਇਹ ਨਹੀਂ ਸਮਝ ਨਹੀਂ ਆ ਰਹੀ, ਹੈ ਨਾ, ਪਰ ਕੁਛ ਬੁੱਕਸ ਇਹੋ ਜਿਹੀਆਂ ਹੁੰਦੀਆਂ ਤੁਹਾਨੂੰ ਲੱਗਦਾ ਹੁੰਦਾ ਕਿ ਤੁਹਾਡੇ ਨਾਲ ਗੱਲਾਂ ਕਰਦੀਆਂ ਪਈਆਂ, ਜੇਕਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਪੜ੍ਹੋ, ਹੈ ਨਾ, ਕਿਉਂਕਿ ਉਹਦੀ ਪ੍ਰੈਜੈਂਟੇਸ਼ਨ ਉਸ ਹਿਸਾਬ ਨਾਲ ਦਿੱਤੀ ਹੁੰਦੀ ਆ, ਵਿੱਚ ਦੀ ਡਾਇਗਰਾਮ ਬਣੀ ਹੋਈ ਆ, ਹੈ ਨਾ, ਤਾਂ ਤੁਹਾਡੇ ਲਈ ਥੋੜ੍ਹਾ ਈਜ਼ੀ ਹੋ ਜਾਂਦਾ। ਤਾਂ ਇਹ ਬੁੱਕ ਮੈਂ ਤੁਹਾਨੂੰ ਸੁਜੈਸਟ ਕਰੂੰਗਾ, ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ PDF। ਜੇ ਤੁਸੀਂ Paid ਦੇ ਵਿੱਚ ਪਰਚੇਜ਼ ਕਰਦੇ ਹੋ, ਤੁਹਾਨੂੰ ਇਹ Paid ਦੇ ਵਿੱਚ ਇਹਨਾਂ ਦੀ ਸਾਈਟ ਤੋਂ ਸ਼ਾਇਦ 150-200 ਰੁਪਏ ਦੀ ਮਿਲ ਜਾਏਗੀ। ਸੋ ਮੇਰੇ ਅਕੋਰਡਿੰਗ ਤੁਸੀਂ ਇਹ PDF ਤੋਂ ਵੀ ਕਰ ਸਕਦੇ ਹੋ, ਠੀਕ ਆ। ਡਾਊਨਲੋਡ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਡਾਊਨਲੋਡ ਹੋ ਜਾਏਗੀ, ਠੀਕ ਆ। ਵੈਸੇ ਉੱਤੇ Paid ਲਿਖਿਆ ਹੋਇਆ, ਪਰ ਥੱਲੇ ਜਦੋਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਵੀ ਇਹ ਡਾਊਨਲੋਡ ਹੋ ਜਾਏਗੀ, ਠੀਕ ਆ। ਸੋ ਇਹ ਤੁਸੀਂ ਕਰ ਸਕਦੇ ਹੋ। ਤਾਂ ਇਹ ਵਾਲੀ ਤੁਸੀਂ ਬੁੱਕ Follow ਕਰ ਸਕਦੇ ਹੋ ਜੋ ਮੈਂ ਤੁਹਾਨੂੰ ਕਹੀ ਸੀ। ਹੁਣ ਅੱਗੇ ਉਡਾਨ ਦੀ Invironment issue ਦੀ ਥਿਊਰੀ ਦੀ ਬੁੱਕ ਆ ਓਨਲੀ IAS ਦੀ, ਇਹਦੇ ਵਿੱਚ ਵੀ ਵਧੀਆ ਫੈਕਟ ਦਿੱਤੇ ਹੋਏ, ਪਰ ਇਹਦੇ ਵਿੱਚੋਂ ਵੀ ਉਹੀ ਟੌਪਿਕ ਕਰਨਾ ਜਿਹੜੇ ਮੈਂ ਤੁਹਾਨੂੰ ਉੱਪਰ ਦੱਸੇ ਨੇ, ਕਿਉਂਕਿ ਜ਼ਿਆਦਾ ਡੀਪ ਦੇ ਵਿੱਚ ਆਪਾਂ ਨਹੀਂ ਜਾਣਾ, ਕਿਉਂਕਿ ਇੱਕ ਦੋ ਕੁਐਸਚਨ ਹੀ ਇਹਦੇ ਵਿੱਚ ਆਉਂਦੇ ਨੇ ਪਰ ਪੁੱਛੇ ਜਾਂਦੇ ਨੇ, ਠੀਕ ਆ, ਕਿਉਂਕਿ ਹੁਣ ਪੁੱਛਣ ਲੱਗ ਗਏ। ਹੁਣ ਜੇਕਰ ਤੁਸੀਂ ਮਤਲਬ ਕਿ MCQ ਲਈ ਤੁਸੀਂ ਕੀ Follow ਕਰ ਸਕਦੇ ਹੋ, ਠੀਕ ਆ। ਸੋ ਇਹ ਤਾਂ ਮੈਂ ਤੁਹਾਨੂੰ ਦੱਸਦਾ ਕਿਉਂਕਿ ਲਿਮਟਿਡ ਜਿਹਾ ਕੰਟੈਂਟ ਇਹਦੇ ਵਿੱਚ ਤੁਸੀਂ ਪੜ੍ਹਨਾ ਵਾ, ਪਰ ਪੜ੍ਹਨਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਤੁਸੀਂ ਇਹ ਸਬਜੈਕਟ ਛੱਡ ਵੀ ਜਾਓਗੇ ਕੋਈ ਦਿੱਕਤ ਨਹੀਂ, ਪਰ ਖਾਸ ਕਰ ਗਰੁੱਪ ਬੀ ਦੇ ਪੇਪਰਾਂ ਲਈ ਇਹਦੇ ਵਿੱਚੋਂ ਕੁਐਸਚਨ ਆਉਂਦੇ ਨੇ ਜੀ, ਤਾਂ ਤੁਸੀਂ ਹੁਣ ਛੱਡ ਕੇ ਨਹੀਂ ਜਾ ਸਕਦੇਗੇ, ਕਿਉਂਕਿ ਜੇਕਰ ਪੇਪਰ ਦੇ ਵਿੱਚੋਂ 30 ਕੁਐਸਚਨ GK ਦੇ ਪੁੱਛੇ ਜਾ ਰਹੇ ਨੇ, ਹੈ ਨਾ, ਮੰਨ ਲਓ ਆਪਾਂ ਐਗਜ਼ਾਮਪਲ ਸੈੱਟ ਕਰ ਦੱਸਦੇ ਹਾਂ ਤੁਹਾਨੂੰ ਕਿ ਜੇਕਰ 30 ਕੁਐਸਚਨ ਪੁੱਛੇ ਜਾ ਰਹੇ ਆ, ਜੇਕਰ 1, 2, 3 ਕੁਐਸਚਨ ਵੀ Invironment 'ਚੋਂ ਆ ਰਹੇ ਨੇ ਤਾਂ ਤੁਸੀਂ ਨਹੀਂ ਛੱਡ ਸਕਦੇਗੇ, ਹੈ ਨਾ। ਅਤੇ ਜੋਗ੍ਰਾਫੀ ਦੇ ਵਿੱਚੋਂ ਵੀ, ਮਤਲਬ ਜੋਗ੍ਰਾਫੀ, Invironment ਹੋ ਗਿਆ, ਇਕਨੋਮਿਕਸ ਹੋ ਗਿਆ, ਪਰ ਕਰਨਾ ਇਹਨਾਂ ਨੂੰ ਤੁਸੀਂ ਐਂਡ ਤੇ ਆ। ਪਹਿਲਾਂ ਜਿਹੜੇ ਬੇਸਿਕ, ਜਿਹਦੇ ਵਿੱਚੋਂ ਤੁਹਾਨੂੰ ਪਤਾ ਕਿ 30 ਦੇ ਵਿੱਚੋਂ 22 ਕੁਐਸਚਨ ਉਹਨਾਂ ਚੋਂ ਬਣਨੇ ਆ, History, Polity, Punjab GK, Current Affair, Static GK, ਤਾਂ ਤੁਸੀਂ ਸਭ ਤੋਂ ਪਹਿਲਾਂ ਉਹ ਕਰਨੇ ਨੇ। ਉਸ ਤੋਂ ਬਾਅਦ ਤੁਸੀਂ ਜਾ ਕੇ ਇਹ ਵਾਲੀਆਂ ਚੀਜ਼ਾਂ ਨੂੰ Follow ਕਰਨਾ, ਠੀਕ ਆ? ਤਾਂ ਇਹ ਕਰ ਸਕਦੇ ਹੋ। ਪ੍ਰੀਵੀਅਸ ਈਅਰ ਕੁਐਸਚਨ PPSC ਦੇ ਤੁਸੀਂ ਸਾਰੇ ਕਰਕੇ ਜਾਣੇ ਆ, Invironment ਦੇ ਜਿੰਨੇ ਵੀ ਹੋਣਗੇ। ਤੇ ਘਟਨਾ ਚੱਕਰ ਦੀ ਇੱਕ ਬੁੱਕ ਆਉਂਦੀ ਹੈ Invironment and ecology the MCQ book, ਤੁਸੀਂ ਇਹ Follow ਕਰ ਸਕਦੇ ਹੋ। ਇਹਦੇ ਤੋਂ ਤੁਸੀਂ ਜਦੋਂ ਤੁਸੀਂ ਥਿਊਰੀ ਕਰਦੇ ਤਾਂ ਤੁਸੀਂ MCQ ਇਹਦੇ ਤੋਂ ਲਗਾ ਸਕਦੇ ਹੋ। ਤਾਂ ਸਟੇਟ PCS ਦੇ ਜਿਹੜੇ ਪੇਪਰ ਹੁੰਦੇ ਨੇ, ਹਨਾ, ਉਹਦੇ ਵਿੱਚ ਜ਼ਿਆਦਾ ਵੱਡੇ ਕੁਐਸਚਨ ਨਹੀਂ, UPSC ਦੇ ਸਟੇਟ PCS ਦੇ ਕੁਐਸਚਨ ਜੇ ਤੁਹਾਨੂੰ ਸਰਚ ਕੀਤੇ ਤੋਂ ਮਿਲਦੇ ਨੇ, ਤਾਂ ਤੁਸੀਂ Invironment issue ਦੇ ਇਹੋ ਜਿਹੇ ਪੇਪਰ ਦੇ ਕੁਐਸਚਨ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੁਣ ਅਗਲੀ ਜਿਹੜੀ ਵੀਡੀਓ ਹੋਏਗੀ, ਉਹ ਆਪਣੀ ਹੋਏਗੀ ਜੀਓਗ੍ਰਾਫੀ ਦੀ। ਕੋਈ ਹੋਰ ਤੁਸੀਂ ਇਨਫੋਰਮੇਸ਼ਨ ਲੈਣੀ ਆ, 8360866058 ਤੇ ਮੈਸੇਜ ਕਰਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਵੀਡੀਓ ਜਿਹੜੀ ਹੋਏਗੀ ਕਿ ਜੀਓਗ੍ਰਾਫੀ ਦੀ। ਧੰਨਵਾਦ ਜੀ।